ਕਰ ਲੋ ਘੇਰਾ।
ਪਰ ਇਹਦੇ ਕੰਮ ਦਾ ਮੁੱਲ ਸਾਰਾ।
ਹਾਂ, ਇਹ ਗੱਲ ਦਾ ਮੁੱਲ ਹੈ।
ਲੈ ਹੋ ਗਈ।
ਆ ਲੈ ਬੋਲ।
ਕਹਾਂ ਵੀ ਖੜਾ ਜੂਗਾ।
ਆ ਜਾਓ ਜਵਾਹਰ ਬਾਬੂ।
ਬਾਜੀ ਇੱਕੋ।
ਉਰੇ ਆ ਜਾ।
ਹੋਰ ਸਪੋਰਟ ਦੀ ਲੋੜ ਆ ਬਾਬੂ ਜੀ ਨੂੰ।
ਹਾਂ, ਬਹੁਤ ਸਪੋਰਟ ਦਾ। ਹੈਂ? ਜਿੰਨੇ ਵੀ ਹੈਗੇ ਕਪੂਰਚੰਦ।
ਅੱਛਾ, ਪਹੁੰਚ
ਅੱਜ ਆੜ੍ਹਤੀ ਐਸੋਸੀਏਸ਼ਨ ਦੀ ਮੀਟਿੰਗ ਦੇ ਦੌਰਾਨ ਸ਼੍ਰੀ ਨਰਿੰਦਰ ਕੁਮਾਰ ਜੀ ਗਰਗ ਅਸਰਪੁਰ ਵਾਲਿਆਂ ਨੂੰ ਜੋ ਪ੍ਰੋਟੋਕੋਲ ਦੇ ਅਧੀਨ ਆਪਣੇ ਆੜ੍ਹਤੀ ਐਸੋਸੀਏਸ਼ਨ ਦੇ ਅਧੀਨ 2 ਸਾਲਾਂ ਦੀ ਜੋ ਟੈਨਿਓਰ ਦੇ ਦੌਰਾਨ ਇਹਨਾਂ ਨੂੰ ਪ੍ਰਧਾਨ ਚੁਣਿਆ ਗਿਆ। ਅੱਜ ਸਾਰਾ ਬਾਜ਼ਾਰ ਇਕੱਠਾ ਹੋ ਕੇ ਇਹਨਾਂ ਨੂੰ ਵਧਾਈ ਦੇ ਪਾਤਰ ਨੇ, ਇਹ ਵਧਾਈ ਦੇ ਰਹੇ ਨੇ ਤੇ ਬਹੁਤ ਬਹੁਤ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਅਸਰਪੁਰ ਪਰਿਵਾਰ ਨੂੰ ਬਹੁਤ ਵੱਡੀ ਇੱਜ਼ਤ ਬਖਸ਼ੀ ਹੈ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ?
ਅੱਜ ਆੜ੍ਹਤੀ ਐਸੋਸੀਏਸ਼ਨ ਦੀ ਮੀਟਿੰਗ ਵਿੱਚ ਕੈਬਨਿਟ ਮਿਨਿਸਟਰ ਚੇਤਨ ਸਿੰਘ ਜੀ ਜੌੜਾ ਮਾਜਰਾ, ਸਾਰੇ ਮੈਂਬਰ ਸਾਹਿਬਾਨ ਇਕੱਠੇ ਹੋਏ, ਉਹਨਾਂ ਨੇ ਚੋਣ ਕੀਤੀ, ਜਿਹਦੇ ਵਿੱਚ ਮੇਰਾ ਨਾਮ ਚੁਣਿਆ ਗਿਆ। ਮੈਂ ਕੈਬਨਿਟ ਮਿਨਿਸਟਰ ਦਾ, ਮੈਂਬਰਾਂ ਦਾ, ਸਭ ਦਾ ਦਿਲੋਂ ਧੰਨਵਾਦ ਕਰਦਾ। ਜੋ ਜ਼ਿੰਮੇਵਾਰੀ ਸੌਂਪੀ ਗਈ ਹੈ, ਉਹਨੂੰ ਤਨਦੇਹੀ ਨਾਲ ਨਿਭਾਵਾਂਗਾ। ਸਾਰੇ ਆੜ੍ਹਤੀ ਵੀਰਾਂ ਦਾ ਵੀ ਧੰਨਵਾਦ। ਨਮਸਤੇ ਜੀ, ਪਿੰਕੂ, ਕੀ ਹਾਲ ਹੈ? Thank you.
ਆ ਜਾ ਰਿੱਕੀ, ਆ ਜਾ ਭਾਈ। ਆ ਜਾ ਬਈ, ਆ ਜਾ। ਆ ਜਾਓ।
ਨਮਸਕਾਰ ਜੀ। ਹਾਂਜੀ।
ਆਓ ਜੀ ਰਿੱਕੀ ਜੀ।
ਉਹ ਕੁਰਸੀ ਹੋਰ ਆਉਂਦੀ।
ਅੱਜ ਕਿਹੜਾ?
ਹਾਲ ਬਾਲਾ
ਆਓ ਜੀ, ਆ ਗਏ।
ਆ ਜਾਓ ਜੀ, ਆ ਜਾਓ।
ਕੋਈ ਗੱਲ ਨਹੀਂ।
ਨਾ, ਨਾ।
ਚਲੋ।
ਇਹੀ ਲਾਈਏ ਮੂੰਹ ਤੇ।
ਆਓ ਜੀ। ਇੱਕ ਹਾਰ ਦਾ ਪਾ ਕੇ ਰੱਖੋ। ਕਰਾ ਦੋ। ਨਹੀਂ ਹੈਗੀ। ਪ੍ਰਧਾਨ ਕਿਹੜਾ?
ਦੁਕਾਨ, ਹਾਂਜੀ।
ਐਵੇਂ ਫੀਲਿੰਗ।